ਦਾ ਜਿਹੜਾ ਅੱਜ ਦਾ ਪਰਪਸ ਕੀ ਹੈ ਇਹਦਾ ਅੱਜ ਦਾ ਪਰਪਸ ਹੈਗਾ ਜੀ ਇੱਕ ਤਾਂ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ ਇਹਦੇ ਨਾਲ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਡੈਂਗੀ ਹੋ ਗਿਆ ਚਿਕਨ ਗੁਨੀਆ ਮਲੇਰੀਆ ਔਰ ਡਾਇਰੀਆ ਜੀਜ਼ ਹੋ ਜਣੇ ਕਿਸ ਨੂੰ ਦਸਤ ਰੋਗ ਹੋ ਗਿਆ ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪਾਟਾਈਟਸ ਏ ਹੋ ਜਾਂਦਾ 콜ਰੇਆ ਫੈਲ ਜਾਂਦਾ ਇਨਾ ਦੀ ਸਾਰੇ ਪੂਰੀ ਜਾਣਕਾਰੀ ਜੁੱਧ ਨਸ਼ੇ ਵਿਰੋਧ ਚੱਲਦਾ ਪਿਆ ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕਿ ਨਸ਼ੇੜੀ ਆ ਗਿਆ ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ ਪੁਲਿਸ ਆਪਣਾ ਕੰਮ ਕਰ ਰਹੀ ਆ ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ ਉਹਦੇ ਉਹਦਾ ਸਾਰਾ ਸਕੀਮ ਬਰਾਨੀ ਜਿਹੜਾ ਪ੍ਰਸ਼ਾਸਨ ਨਾਲ ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ 5 ਕਰੋੜ ਆ ਤੁਹਾਡੇ ਜਿਵੇਂ ਇਹਦੇ ਵਿੱਚ ਸੱਤ ਆ ਗਿਆ ਤਾਂ 35 ਕਰੋੜ ਰੁਪਏ ਆਊਗਾ ਤੇ 35 ਕਰੋੜ ਰੁਪਇਆ ਉਹ ਪਿੰਡਾਂ ਦੀਆਂ ਗਲੀਆਂ नालੀਆਂ ਧਰਮਸ਼ਾਲਾ ਸਕੂਲਾਂ ਨੂੰ ਠੀਕ ਕਰਨਾ ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਹੈ ਕਿ ਲੋਕਾਂ ਦੀ ਜਿਹੜੀਆਂ ਸੜਕਾਂ ਬਣਨੀਆਂ ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਊਗਾ ਤੇ ਇਹ ਜਦੋਂ 35 ਕਰੋੜ ਰੁਪਇਆ ਹੈਗਾ ਜਦੋਂ ਕੋਈ ਕੰਮ ਕਰਨਗੇ ਕੋਈ ਕੋਈ ਮਤਲਬ ਇਟਾ ਕਿਸ ਤੋਂ ਖਰੀਦੋਗੇ ਕਿਸ ਤੋਂ ਸੀਮੈਂਟ ਖਰੀਦੋਗੇ ਰੇਤਾ ਖਰੀਦੋਗੇ ਹੋਰ ਬਹੁਤ ਸਾਰਾ ਜਿਹੜਾ ਕੰਸਟ੍ਰਕਸ਼ਨ ਦੇ ਵਿੱਚ ਮਾਲ ਲੱਗਦਾ ਉਹ ਸਾਰਾ ਖਰੀਦੋਗੇ ਤੇ ਉਹਦੇ ਨਾਲ ਕਿਹਾ ਕਿ ਉਹ 35 ਕਰੋੜ ਰੁਪਇਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ ਉਹਦੇ ਨਾਲ এমਪਲॉयਮੈਂਟ ਜਿਵੇਂ ਨਰੇਗਾ ਵਰਕਰਸ ਹੈ ਉਹ ਕਹਿੰਦੇ ਸਾਨੂੰ 100 ਦਿਨ ਦਾ ਕੰਮ ਦਿਓ ਤੇ ਜਦੋਂ ਇਹ ਸਾਰਾ 35 ਕਰੋੜ ਖਰਚਾ ਜਾਏਗਾ ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਐ 100 ਦਿਨ ਦਾ ਕਿਸੇ ਨੂੰ 40 ਦਿਨ ਕਿਸੇ ਨੂੰ 45 ਦਿਨ ਉਹਨਾਂ ਨੂੰ 100 ਨਹੀਂ 150 ਦਿਨ ਕੰਮ ਮਿਲੇਗਾ। ਉਹ ਕੋ ਜੁੜੀ ਆ ਜੀ ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈਡ ਅਪਗ੍ਰੇਡ ਕੀਤੇ ਆ। ਔਰ ਕਈ ਜਗ੍ਹਾ ਤੇ ਸਾਡਾ ਜਿਹੜਾ ਛਾਰਪੁਰ ਦੇ ਵਿੱਚ ਹੈ ਉੱਤੇ 450 ਪੇਸ਼ੈਂਟ ਹੋ ਗਏ ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟ ਸਿਰਦਾਸ ਹੁੰਦੇ ਸੀ 15 ਹੁੰਦੇ ਸੀ। ਮੈਂ ਤਾਂ ਦੋ 2.5 ਸਾਲ ਤੋਂ ਚੱਕਰ ਮਾਰ ਰਿਹਾ ਕਿ ਲੇਕਿਨ ਹੁਣ ਉਹ ਭਰੇ ਪਿਆ ਸਾਰੇ। ਲੋਕੋ ਤੇ ਉਹਨਾਂ ਨੂੰ ٹرسٹ ਵੀ ਹੋਇਆ ਪੁਲਿਸ ਤੇ ਵੀ ٹرسٹ ਹੋਇਆ ਸਿਹਤ ਮੈਕਮੇ ਤੇ ਵੀ ٹرسٹ ਹੋਇਆ ਲੋਕਾਂ ਦਾ ਇਲਾਜ ਕਰਾਣ ਵੀ ਆ ਰਹੇ ਆ ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ ਕੰਮ ਸਿੱਖਣ ਲਈ ਆ ਰਹੇ ਆ ਇਹ ਜਿਹੜਾ ਸਕਿੱਲ ਡਵੈਲਪਮੈਂਟ ਔਰ ਇੰਪਲੋਇਮੈਂਟ ਜਨਰੇਸ਼ਨ ਆ ਇਹ ਗੇਮ ਚੇਂਜਰ ਹੋਏਗਾ ਜੀ ਇਹ ਕਿਉਂਕਿ ਅਸੀਂ ਪਹਿਲਾਂ ਨਸ਼ਾ ਛਡਾ ਵੀ ਦਿੰਦੇ ਸੀ ਬੰਦਾ ਉਹਦੇ ਸਮਾਜਿਕ ਲਾਤ ਤਾਂ ਉਹੀ ਹੁੰਦੇ ਸੀ ਉਦੇ ਇਕਨੋਮਿਕ ਆਰਥਿਕ ਹਾਲਾਤ ਵੀ ਹੋਈ ਹੁੰਦੇ ਸੀ ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿੱਦੇ ਕਰਕੇ ਪਹਿਲਾ ਨਸ਼ਾ ਲੈਂਦਾ ਸੀ ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ ਚਾਹੇ ਖੇਡ ਦੇ ਨਵੇਂ ਮੈਦਾਨ ਹੋਣ ਚਾਹੇ ਨਵੇਂ ਅਸੀਂ ਜਿਹੜੇ ਜਿੰਮ ਬਣਾ ਰਹੇ ਆਂ ਪਾਰਕ ਬਣਾ ਰਹੇ ਆਂ ਚਾਹੇ ਉਹ ਹੋਣ ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ ਆ ਸੀ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਆ ਉਹਨਾਂ ਦਾ ਇਲਾਜ ਵੀ ਕਰ ਰਹੇ ਆ ਉਹਨਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਵਿਦੇਸ਼ ਵਿੱਚ ਬਿਠੇ ਜਿਹੜੇ ਹੈਗੇ ਜਿਹੜੇ ਸ਼ਰਾਰਤੀ ਅੰਸ ਨੇ ਚਾਹੇ ਗੁਰਪ੍ਰਤਪ ਸਿੰਘ ਪੰਨੂ ਹੋਵੇ ਉਹ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਸਾਜ ਸਾਜ ਰਚਦੇ ਹੈਗੇ ਨੇ ਪਰ ਕੀ ਕਿਹ ਦੇਖੋ ਇਹ ਆਲਟੀਮੇਟਲੀ ਪੰਜਾਬ ਦੇ ਲੋਕਾਂ ਨੂੰ ਸਮਝਣਾ ਪਏਗਾ ਕਿ ਜਿਹੜੇ ਬਾਹਰ ਬੈਠੇ ਆ ਉਹ ਸਾਡੇ ਮਿੱਤਰ ਨਹੀਂ ਆ ਉਹ ਤਾਂ ਕਿਸੇ ਨੂੰ ਕਿਸੇ ਨੂੰ ਪੈਸੇ ਦੇ ਕੇ ਕਿਤੇ ਪੋਸਟਰ ਲਵਾ ਦਿੱਤਾ ਕਿਤੇ ਹੋਰ ਇਸ ਤਰ੍ਹਾਂ ਦਾ ਕੰਮ ਕਰਾ ਦਿੱਤਾ ਜਾਂ ਮਤਲਬ ਉਹ ਉਹਨਾਂ ਨੂੰ ਪੰਜਾਬ ਦੇ ਲੋਕਾਂ ਦਾ ਦਰਦ ਨਹੀਂ ਪਤਾ ਉਹਨਾਂ ਦੀ ਦੁੱਖ ਤਕਲੀਫਾਂ ਨਹੀਂ ਪਤਾ ਜਿਹੜੇ ਕਿ ਅਸੀਂ ਲੋਕਾਂ ਦੇ ਵਿੱਚ ਰਹਿੰਦੇ ਹਾਂ ਸਾਨੂੰ ਪਤਾ ਹੈਗਾ ਉਹਨਾਂ ਨੂੰ ਉਹਨਾਂ ਤੋਂ ਆਪਾਂ ਜਿੰਨਾ ਦੂਰ ਰਵਾਂਗੇ ਉਹਨੇ ਆਪਾਂ ਸੁਖੀ ਰਵਾਂਗੇ ਅਸੀਂ ਪੰਜਾਬ ਨੂੰ ਸੱਦੇ ਉਹਨਾਂ ਅਮਰੀਕਾ ਜਿਹੜੇ ਬੱਚੇ ਗਏ ਸੀਗੇ ਉਹ ਬੇੜੀਆਂ ਚਬਨ ਕੇ ਮਤਲਬ ਹੱਥ ਖੜੀਆਂ ਚ ਵਾਪਸ ਆਏ ਆ ਉਹ ਤੇ ਆਪ ਨੂੰ ਕਿੰਨੀ ਨਮੋਸ਼ੀ ਹੋਈ ਆ ਸਾਰੇ ਦੇਸ਼ ਦੇ ਬੱਚੇ ਸੀ ਪੰਜਾਬ ਦੇ ਨਹੀਂ ਸੀ ਬਿਕਰ ਉਹਨਾਂ ਨੇ ਲੈ ਕੇ ਪੰਜਾਬ ਦਾ ਇਹ ਅਜਾੜ ਤਾ ਤੇ ਉਹਦੇ ਚ ਇੱਕ ਅਲੱਗ ਇਸ਼ੂ ਹੈ ਪਰ ਚਲੋ ਰਾਜਨੀਤੀ ਨਹੀਂ ਕਰਦੇ ਆਪਾਂ ਲੇਕਿਨ ਉਹ ਨਾ ਬਤਾਂਣੀ ਨਹੀਂ ਚਾਹੀਦੀ ਆਪਣੇ ਦੇਸ਼ ਦਾ ਵੀ ਕਿਉਂ ਕੋਈ ਜਾਵੇ ਤੇ ਪੰਜਾਬ ਦਾ ਤਾਂ ਸੀ ਬਿਲਕੁਲ ਸੀ ਇੱਥੇ ਰੋਜ਼ਗਾਰ ਇਹਨਾਂ ਪੈਦਾ ਕਰ ਦੇਗਾ ਸਾਡੇ ਬੱਚਾ ਨੂੰ ਬਾਹਰ ਜਾ ਕੇ ੱੱਕੇ ਨਹੀਂ ਖਾਣੇ ਪੈਣਗੇ ਲੁਧਿਆਣਾ ਚੋਣਾਂ ਦੀ ਕੀ ਨਤੀਜੇ ਜਦੋਂ ਇਹ ਤਾਂ ਹੁਣ ਦੇਖੋ ਨਾ ਤਾਂ ਮੈਂ ਜੋਰਚੀਆ ਨਾ ਮੈਂ ਸਫੋਲੋਜੀਸਟ ਐ ਇਹ ਤਾਂ ਪੱਤਰਕਾਰ ਵਹਿਤਰ ਜਾਣਦੇ ਆ ਜੇ ਇਸ ਦਾ ਜੋ ਮਿਹਨਤ ਕਰਨੀ ਸੀ ਕਰ ਦਿੱਤੀ ਮੈਨੂੰ ਤਾਂ ਇਹਨਾਂ ਮੈਨੂੰ ਪੂਰਾ ਯਕੀਨ ਆ ਜੀ ਸਾਡਾ ਜਿਹੜਾ ਕੈਂਡੀਡੇਟ ਐ ਉਮੀਦਵਾਰਾਂ ਚੋਂ ਸਾਡਾ ਉਮੀਦਵਾਰ ਵੈਸਟ ਐ ਜੀ ਉਹਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਐ ਐਜ਼ ਅ ਰਾਜ ਸਭਾ ਮੈਂਬਰ ਲੋਕਲ ਹਸਪਤਾਲ ਉਹਨੇ ਠੀਕ ਕਰਤਾ ਪੰਜਾਬ ਦੇ ਸਾਰੇ ਹਸਪਤਾਲਾਂ ਦਾ ਸਰਵੇ ਕਰਤਾ ਐ 에ਅਰਪੋਰਟ ਬ੍ਰਾਂਚ 'ਚ ਬੜੀ ਵੱਡੀ ਭੂਮਿਕਾ ਵੀ ਮੈਡੀਕਲ ਕਾਲਜ ਲੈ ਕੇ ਜਾ ਚ ਵੱਡੀ ਭੂਮਿਕਾ ਨੇ ਬਹੁਤ ਸਾਰੇ ਫਲਾਈਓਵਰ ਬਣਾਏ ਐ ਵਿਜ਼ਨਰੀ ਬੰਦਾ ਐ ਉਹ ਤੇ اور ਜਿਹੜੀ ਪਾਰਟੀ ਆ ਗਈ ਆ ਚਾਹ ਚਾਹ ਲੋਕਾਂ ਨੂੰ ਅਸੀਂ ਫਰੀ ਬਿਜਲੀ ਦਿੱਤੀ ਆ ਚਾਹੇ ਅਸੀਂ ਦਵਾਈਆਂ ਦੇ ਕੇ 3.5 ਕਰੋੜ ਲੋਕਾਂ ਨੇ ਦਵਾਈ ਲੈ ਚੁੱਕਿਆ ਹਰ ਸ਼ਹਿਰ ਦੇ ਵਿੱਚ ਯੋਗਾ ਹੋ ਰਿਹਾ ਆ ਤੁਸੀਂ ਬਿਮਾਰੀਆਂ ਦੀ ਰੋਕਥਾਮ ਲਈ ਅਸੀਂ ਉਪਰਾਲੇ ਕਰ ਰਹੇ ਆ ਸਾਨੂੰ ਆਪਣੇ ਕੰਮ ਦੇ ਉੱਤੇ ਆਪਣੀ ਪਾਰਟੀ ਦੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਪ੍ਰਮਿੰਤ ਕੇਜਰੀਵਾਲ ਦਾ ਜੋ ਲੋਕਾਂ ਨਾਲ ਵਾਦਾ ਹਰ ਵਾਦਾ ਪੂਰਾ ਕਰ ਰਹੇ ਆ ਤੇ ਉਹਦੇ ਨਾਲ ਲੋਕਾਂ ਨੂੰ ਉਹਦੇ ਤੇ ਵਿਸ਼ਵਾਸ ਹੈ ਸੋ ਸਾਨੂੰ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਜਿੱਤ ਹੋਏਗੀ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime